ਫਿਲੌਰ ਪੁਲਿਸ ਨੇ ਦਸ ਕਿਲੋ ਚੂਰਾ ਪੋਸਤ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਨ ਵਿੱਚ ਭਾਰੀ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਫਿਲੌਰ ਦੇ ਐਸਐਚਓ ਸੰਜੀਵ ਕਪੂਰ ਨੇ ਦੱਸਿਆ ਕਿ ਫੜੇ ਗਏ ਵਿਅਕਤੀ ਦੀ ਪਹਿਚਾਣ ਸ਼ਿੰਦਰਪਾਲ ਪੁੱਤਰ ਬਚਨਾ ਰਾਮ ਵਾਸੀ ਤਲਵੰਡੀ ਕਲਾਂ ਲੁਧਿਆਣਾ ਵਜੋਂ ਹੋਈ ਹੈ। ਉਨ੍ਹਾਂ ਕਿਹਾ ਕਿ ਪੁਲਿਸ ਨੇ ਉਕਤ ਵਿਅਕਤੀ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਪੁਲਿਸ ਦੋਸ਼ੀ ਪਾਸੋਂ ਪੁੱਛਗਿੱਛ ਕਰਕੇ ਇਹ ਪਤਾ ਲਗਾ ਰਹੀ ਹੈ ਕਿ ਉਹ ਇਹ ਨਸ਼ਾ ਕਿਸ ਕੋਲੋਂ ਲੈ ਕੇ ਆਉਂਦਾ ਸੀ ਤੇ ਅੱਗੇ ਕਿਸ ਨੂੰ ਸਪਲਾਈ ਕਰਦਾ ਸੀ। ਫਿਲੌਰ ਤੋਂ ਕੈਮਰਾਮੈਨ ਵਿਜੇ ਮਾਨ ਨਾਲ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਇਹ ਦੋਸ਼ੀ ਦਾ ਨਾਮ ਹੈਗਾ ਜੀ ਸ਼ਿੰਦਰਪਾਲ ਸਨ ਬਚਨਾ ਰਾਮ, ਵਾਸੀ ਤਲਵੰਡੀ ਤਲਵੰਡੀ ਕਲਾਂ, ਥਾਣਾ ਲਾਡੋਵਾਲ, ਜ਼ਿਲ੍ਹਾ ਲੁਧਿਆਣੇ ਤੋਂ।
ਠੀਕ ਹੈ ਜੀ।
ਇਹ ਇੱਥੋਂ ਕਿਲਾ ਰੋਡ ਤੋਂ ਫਾਟਕ ਲਾਗੇ ਇਹਨੂੰ ਕਾਬੂ ਕੀਤਾ।
ਠੀਕ ਹੈ ਜੀ।
ਸਕੂਟਰੀ ਦੇ ਕੋਲ ਮਾਲ ਸੀਗਾ, ਡੋਡੇ ਸੀਗੇ ਦਸ ਕਿਲੋ ਚੋਰੋ ਕੁਛ, ਉਹ ਬਰਾਮਦ ਕੀਤੇ ਜੀ।
ਠੀਕ ਹੈ, ਠੀਕ ਹੈ। ਅੱਛਾ, ਕਿੰਨੇ ਲੰਮੇ ਸਮੇਂ ਤੋਂ ਕੰਮ ਕਰਦਾ ਇਹ?
ਇਹ ਪਹਿਲੋਂ ਇੱਥੋਂ ਦੋ ਹਜ਼ਾਰ ਅਠਾਨਵੇਂ ਦੇ ਵਿੱਚ ਤੇ ਦੋ ਹਜ਼ਾਰ ਤਿੰਨ ਦੇ ਵਿੱਚ ਦੋ ਮੁਕੱਦਮੇ ਦਰਜ ਆ।
ਠੀਕ ਹੈ ਜੀ।
ਉਹਨਾਂ 'ਚ ਬਰੀ ਹੋ ਚੁੱਕਾ ਆ।
ਹਾਂਜੀ।
ਤਾਂ ਹੁਣ ਉਸ ਤੋਂ ਬਾਅਦ ਹੁਣ ਫੜਿਆ ਇਹਨੂੰ।
ਅੱਛਾ ਜੀ, ਇਹ ਕਿੱਥੋਂ ਲਿਆਉਂਦਾ ਸੀ, ਕਿੱਥੇ ਵੇਚਦਾ, ਪਤਾ ਕੁਛ?
ਇਸ ਬਾਰੇ ਇਹ ਦੱਸ ਨਹੀਂ ਰਿਹਾ ਕੁਝ ਵੀ। ਇਹਦਾ ਰਿਮਾਂਡ ਲਵਾਂਗੇ, ਇਸ ਤੋਂ ਬਾਅਦ ਪਤਾ ਕਰਾਂਗੇ।
ਓਕੇ ਓਕੇ ਕਿੰਨੇ ਮਾਲ ਮਾਲ ਬਰਾਮਦ ਹੋਇਆ, ਕਿੰਨੇ ਕਿਲੋ?
ਦਸ ਕਿਲੋ ਡੋਡੇ ਚੂਰਨ ਨੂੰ।
ਠੀਕ ਹੈ।